ਦਾ ਇੰਨਾ ਲੋਨ ਸੀ, ਇਹ ਬੈਂਕ ਤੋਂ ਲੋਨ ਸੀ ਤੇ ਇਹਦੀ ਇੰਨੀ ਕਿਸ਼ਤਾਂ ਟੁੱਟੀ। ਉਹ ਕੀ ਕਰਦੇ ਨੇ, ਦਸ ਪੰਦਰਾਂ ਗੁੰਡੇ ਹਰ ਚੌਂਕ 'ਚ ਖੜੇ, ਹਰ ਸ਼ਹਿਰ ਪੂਰੇ ਪੰਜਾਬ ਦੇ ਵਿੱਚ।
ਨਹੀਂ, ਲੁਧਿਆਣਾ 'ਚ ਹੀ ਖਾਸ ਕਰ ਸੈਂਡਵਿਚ ਹੀ ਜ਼ਿਆਦਾ ਹੋ ਰਿਹਾ।
ਪੂਰੇ ਲੁਧਿਆਣਾ ਤਾਂ ਹੋ ਰਿਹਾ, ਲੁਧਿਆਣਾ ਵਿੱਚ ਪਤਾ ਕੀ ਹੈ, ਪ੍ਰਵਾਸੀ ਭਰਾ ਬਹੁਤ ਨੇ, ਠੀਕ ਹੈ।
ਹੂੰ
ਹੋਰ ਸ਼ਹਿਰਾਂ 'ਚ ਕਿਉਂ ਨਹੀਂ ਧੱਕਾ ਹੁੰਦਾ? ਕਿਉਂਕਿ ਉੱਥੇ ਪੰਜਾਬੀ ਭਰਾ ਜ਼ਿਆਦਾ ਨੇ। ਇੱਥੇ ਕੀ ਆ, ਹਰ ਪ੍ਰਵਾਸੀ ਨਾਲ ਵੀ ਧੱਕਾ ਹੁੰਦਾ।
ਹੂੰ ਹੂੰ
ਦੇਖੋ, ਇੱਕ ਚੀਜ਼ ਅਗਰ ਬੰਦਾ ਤੋੜਦਾ, ਉਹਦਾ ਕਿੰਨੀ ਚੀਜ਼ਾਂ ਖਰਾਬ ਹੁੰਦੀਆਂ।
ਬਿਲਕੁਲ ਬਿਲਕੁਲ।
ਤੇ ਅਗਰ ਆਪਾਂ ਕਹੀਏ ਯਾਰ ਇੱਕ ਕਿਸ਼ਤ ਪਿੱਛੋਂ ਆਪਾਂ ਰੋਡ ਤੇ ਜਾਂਦੇ ਜਾਂਦੇ ਵਹੀਕਲ ਖੋਹੀਏ, ਉਹਨੂੰ ਉਹਨੂੰ ਜਲੀਲ ਕਰੀਏ, ਉਹਨੂੰ ਮਾਰੀਏ ਕੁੱਟੀਏ, ਫੈਮਿਲੀ ਨਾਲ ਜਾਂਦੇ, ਇਹੋ ਜਿਹੇ ਹਜ਼ਾਰਾਂ ਕੇਸ ਮੇਰੇ ਕੋਲ ਆਉਂਦੇ। ਪੰਜ ਹਜ਼ਾਰ ਰੁਪਇਆ ਤੁਹਾਡੇ ਵਰਗੇ ਵਧੀਆ ਜਿਹੜੇ ਮੁੰਡੇ ਖੁੰਡਿਆਂ ਨੂੰ, ਜਿਹੜੇ ਮੁੰਡੇ ਜਿਹੜੇ ਵਿਹਲੇ ਨੇ, ਉਹਨਾਂ ਨੂੰ ਇਹ ਪੰਜ ਪੰਜ ਹਜ਼ਾਰ ਰੁਪਏ ਦੇ ਵਿੱਚ ਰੱਖ ਲੈਂਦੇ ਕਿ ਤੁਸੀਂ ਕੋਈ ਗੱਡੀ ਲਿਆਓ, ਪੰਜ ਹਜ਼ਾਰ ਰੁਪਏ ਮੇਰੇ ਕੋਲ ਲੈ ਜਾਓ।
ਅੱਛਾ, ਐਡਾ ਵੱਡਾ ਸਕੈਮ।
ਦੋ ਨੰਬਰ ਬਹੁਤ ਵੱਡਾ ਸਕੈਮ ਆ। ਦੋ ਮੰਨ ਲਓ ਤੁਸੀਂ ਬਾਈਕ ਫੜੋ, ਦੋ ਨੰਬਰ ਦੇ ਵਿੱਚ ਸਾਨੂੰ ਲਿਆ ਕੇ ਦਿਓ ਤੇ ਅਸੀਂ ਤੁਹਾਨੂੰ ਪੰਜ ਹਜ਼ਾਰ ਰੁਪਏ ਲੈ ਜਾਓ। ਔਰ ਅਗਰ ਬਾਈ ਚਾਂਸ ਬੰਦਾ ਕੋਈ ਗੱਡੀ ਕਿਸੇ ਦੀ ਕੋਈ recovery agent ਕੋਈ ਬੰਦਾ ਫੜਦਾ ਵਾ, ਹਨਾ, ਤੇ ਉਹ ਜਦੋਂ ਬੈਂਕ ਜਾਂਦਾ ਉਹ ਕਹਿੰਦੇ ਸਾਡਾ ਬੰਦਾ ਹੈ ਨਹੀਂ ਇਹ।
ਅੱਛਾ।
ਇਹਨਾਂ ਨੇ ਦੋ ਨੰਬਰ ਦੇ ਵਿੱਚ ਕਲੈਕਸ਼ਨ ਏਜੰਸੀਆਂ ਪਾਲੀਆਂ ਹੋਈਆਂ ਨੇ, ਜਿਨ੍ਹਾਂ ਦਾ ਕੋਈ ਅਤਾ ਪਤਾ ਨਹੀਂ, ਕੋਈ ਨਾਂ ਨਹੀਂ, ਕੁਛ ਨਹੀਂ, ਨਾ ਉਹਨਾਂ ਕੋਲ ਆਇਡੈਂਟੀ ਪ੍ਰੂਫ ਆ, ਨਾ ਕਿਸੇ ਤਰ੍ਹਾਂ ਦਾ ਕੋਈ ਵੀ ਕੋਈ ਪੁਲਿਸ ਵੱਲੋਂ ਜਾਂ ਕਿਸੇ ਕੋਰਟ ਵੱਲੋਂ ਕੋਈ ਉਹਨਾਂ ਕੋਲ ਆਰਡਰ ਨਹੀਂ ਹੈਗਾ।
ਹੂੰ ਹੂੰ
ਇਹ ਕੀ ਕਰਦੇ ਨੇ, ਉਹ ਜਿਹੜਾ ਮੋਟਰਸਾਈਕਲ ਫੜਦੇ ਨੇ ਉਹ ਆਪਣੇ ਦਫ਼ਤਰਾਂ ਦੇ ਵਿੱਚ ਜਮ੍ਹਾਂ ਕਰਾ ਦਿੰਦੇ ਨੇ।
ਹੂੰ ਠੀਕ ਹੈ।
ਜਮ੍ਹਾਂ ਕਰਾਤਾ, ਜਮ੍ਹਾਂ ਨਹੀਂ ਕਰਾਇਆ ਸਭ ਆਪਣੇ ਮੋਟਰਸਾਈਕਲ ਆਪਣੇ ਮੋਟਰਸਾਈਕਲ ਉਹਦੇ 'ਚ ਆਫਿਸ ਦੇ ਵਿੱਚ, ਉਜਾੜ 'ਚ ਨਹੀਂ, ਆਪਣੇ ਦਫ਼ਤਰ ਜਿੱਥੇ ਜਿੱਦਾਂ ਮੰਨ ਲਓ ਇਹ ਮੇਰਾ ਦਫ਼ਤਰ ਬਣਿਆ, ਪਿੱਛੇ ਜਗ੍ਹਾ ਬਣਾ ਤੇ ਉੱਥੇ ਮਤਲਬ ਉੱਥੇ ਰੱਖਤਾ ਮੋਟਰਸਾਈਕਲ।
ਯਾਰ ਹਾਂ।
ਫੇਰ ਕੀ ਕਰਦੇ ਨੇ, ਮੰਨ ਲਓ ਸਪੋਜ਼ ਤੁਹਾਡਾ ਐਗਜ਼ਾਮਪਲ ਦੇ ਤੌਰ ਤੇ ਤੁਹਾਡਾ ਸੱਠ ਹਜ਼ਾਰ ਰੁਪਏ ਪ੍ਰਿੰਸੀਪਲ ਅਮਾਉਂਟ ਖੜੀ ਆ, ਠੀਕ ਆ, ਇਹ ਲੋਕ ਪੰਦਰਾਂ ਤੋਂ ਵੀਹ ਹਜ਼ਾਰ ਦੇ ਵਿੱਚ ਬੈਂਕ ਨਾਲ ਸੈਟਲਮੈਂਟ ਕਰ ਲੈਂਦੇ ਆ।
ਹੂੰ
ਬਾਈਕ ਦੀ ਕੀਮਤ ਜਿਹੜੀ ਆ ਦੋ ਹਜ਼ਾਰ ਤੇਈ ਜਾਂ ਚੌਵੀ ਮਾਡਲ ਦੀ ਕੀਮਤ ਆ ਪੈਂਹਠ ਤੋਂ ਸੱਤਰ ਹਜ਼ਾਰ ਰੁਪਇਆ, ਤੇ ਤੁਸੀਂ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਮਾਲਕ ਬਣ ਗਏ। ਤੁਸੀਂ ਮੋਟਰਸਾਈਕਲ ਚੱਕਿਆ, ਤੁਸੀਂ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਦੇ ਵਿੱਚ ਮਾਲਕ ਬਣ ਗਏ, ਤੇ ਪਿੱਛੇ ਕਿ ਪਿੱਛੇ ਕਿੰਨਾ ਰਹਿ ਗਿਆ? ਪੰਜਾਹ ਹਜ਼ਾਰ ਰੁਪਇਆ। ਉਹ ਪੰਜਾਹ ਹਜ਼ਾਰ ਰੁਪਏ ਸਿੱਧਾ ਤੁਹਾਡੀ ਜੇਬ 'ਚ ਆ। ਠੀਕ ਆ, ਤੁਹਾਡਾ ਬਹੁਤ ਵਧੀਆ ਸਵਾਲ ਆ। ਬੜੇ ਲੋਕ ਨੇ ਮੈਨੂੰ ਕਹਿੰਦੇ ਨੇ ਕਿਤੇ ਤੁਹਾਡੀ ਸੈਟਿੰਗ ਤਾਂ ਨਹੀਂ ਹੈਗੀ? ਮੈਂ ਕਹਿੰਦਾ ਹਾਂਜੀ, ਮੇਰੀ ਪੂਰੀ ਸੈਟਿੰਗ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Nirpakh Post ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਆਕਾਸ਼ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਤੇ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ, ਮੈਂ ਨਵੇਂ-ਨਵੇਂ ਮੁੱਦੇ ਲੈ ਕੇ ਤੁਹਾਡੇ ਮੂਹਰੇ ਰੂਬਰੂ ਹੁੰਦਾ, ਨਵੀਂ-ਨਵੀਂ ਸਟੋਰੀਆਂ, ਲੋਕਾਂ ਦੇ ਨਵੇਂ-ਨਵੇਂ ਚਿਹਰੇ ਤੁਹਾਡੇ ਮੂਹਰੇ ਲੈ ਕੇ ਮੈਂ ਰੂਬਰੂ ਹੁੰਦਾ। ਬਹਰਹਾਲ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਮੁੱਦਾ ਇਹ ਪੰਜਾਬ ਵੀ ਸ਼ੁਰੂ ਕਰ ਰਹੇ ਹਾਂ ਦੋਸਤੋ, ਕਿਉਂਕਿ ਪੰਜਾਬ ਜਿਹੜਾ ਲੁਧਿਆਣਾ ਸ਼ਹਿਰ ਹੈ ਮੁੱਦਿਆਂ ਤੋਂ ਭਰਿਆ ਹੋਇਆ ਹੈ, ਪੰਜਾਬ ਵੀ ਮੁੱਦਿਆਂ ਤੋਂ ਭਰਿਆ ਹੋਇਆ ਹੈ। ਅਸੀਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਮੇਨ ਪੁਆਇੰਟ ਤੇ ਆਉਂਦੇ ਹਾਂ। ਅੱਜ ਦਾ ਜਿਹੜਾ ਮੁੱਦਾ ਹੈ, ਅੱਜ ਦਾ ਜਿਹੜਾ ਸੈਸ਼ਨ ਹੈ, ਉਹ ਹੈ ਰਿਕਵਰੀ ਬੇਸਿਸ। ਜਿਹੜੇ ਏਜੰਟ ਲੋਕਾਂ ਨਾਲ ਧੱਕਾ ਕਰਦੇ ਨੇ, ਜਿਹੜੇ ਏਜੰਟ ਲੋਕਾਂ ਦੇ ਨਾਲ ਪੁਰਜੋਰ ਬਿਨਾਂ ਵਾਰੰਟ ਤੋਂ, ਬਿਨਾਂ ਕਿਸੇ ਲੀਗਲੀ ਕਾਰਵਾਈ ਤੋਂ ਉਹਨਾਂ ਦੇ ਵਹੀਕਲ ਚੱਕ ਕੇ ਲੈ ਜਾਂਦੇ ਨੇ, ਉਹਨਾਂ ਦੇ ਨਾਲ ਕੁੱਟਮਾਰ ਕਰਦੇ ਨੇ, ਮੁੱਦਾ ਇਹ ਹੈ, ਇਹ ਮੁੱਦੇ ਨੂੰ ਚੱਕਣ ਵਾਲਾ ਸੈਂਡਵੀ ਪੰਜਾਬੀ ਸਾਡੇ ਨਾਲ ਅੱਜ ਮੌਜੂਦ ਹੈ। ਸੈਂਡਵੀ ਪੰਜਾਬੀ ਇੱਕ ਪੰਜਾਬੀ ਗਾਇਕਾਰ ਵੀ ਬਹੁਤ ਵਧੀਆ ਨੇ ਔਰ ਜੇ ਮੈਂ ਗੱਲ ਕਰਾਂ ਤੇ ਉਹਨਾਂ ਦਾ ਸਮਾਜ ਦੇ ਵਿੱਚ ਬਹੁਤ ਵੱਡਾ ਰੋਲ ਅਦਾ ਹੈ। ਇਸ ਮੈਟਰ ਦੇ ਵਿੱਚ ਬਹੁਤ ਜ਼ਿਆਦਾ ਰੋਲ ਅਦਾ, ਕਈ ਪਰਚੇ ਵੀ ਕਰਾਏ, ਕਈ ਲੋਕਾਂ ਦੇ ਵਹੀਕਲ ਵੀ ਛੁਡਾ ਕੇ ਦਿੱਤੇ। ਕੀ ਹੈ ਅਸਲ ਸੱਚਾਈ ਰਿਕਵਰੀ ਵਾਲਿਆਂ ਦੀ, ਇਹ ਕਿੱਦਾਂ ਕਰਦੇ ਆ, ਕੀ ਮੈਟਰ ਹੈ, ਸਾਰੀ ਗੱਲਬਾਤ ਅਸੀਂ ਸੈਂਡਵੀ ਜੀ ਤੋਂ ਜਾਣਾਂਗੇ। ਸੈਂਡਵੀ ਜੀ, ਬਹੁਤ ਬਹੁਤ ਸਵਾਗਤ ਤੁਹਾਡਾ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਮਹਾਕਾਲੀ, ਸ਼੍ਰੀ ਵਾਹਿਗੁਰੂ ਦਾ ਖਾਲਸਾ, ਸ਼੍ਰੀ ਵਾਹਿਗੁਰੂ ਦੀ ਫਤਿਹ ਜੀ। ਸਭ ਤੋਂ ਪਹਿਲਾਂ ਜਿਹੜੇ Nirpakh Post ਦੇਖਣ ਵਾਲਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਪਹਿਲਾ ਚੈਨਲ ਹੈ ਕਿ ਜਿਹੜਾ ਸੱਚ ਨੂੰ ਦਿਖਾਉਂਦਾ ਔਰ ਮੈਂ ਬਹੁਤ ਇੱਜ਼ਤ ਮਾਨ ਕਰਦਾ ਉਹ ਪੱਤਰਕਾਰਾਂ ਦੀ ਜਿਹੜਾ ਸੱਚਾਈ ਨੂੰ ਦਿਖਾਉਂਦਾ।
ਜੀ,
ਮੋਸਟਲੀ ਅੱਜ ਦੀ ਡੇਟ ਦੇ ਵਿੱਚ ਜਿੰਨੇ ਪੱਤਰਕਾਰ ਨੇ, ਮੈਂ ਕਹਿਣਾ ਨਹੀਂ ਚਾਹੁੰਦਾ ਤੁਹਾਡੇ ਚੈਨਲ ਰਾਹੀਂ, ਬਹੁਤ ਜਿਹੇ ਇਹੋ ਜਿਹੇ ਪੱਤਰਕਾਰ, ਇੱਕ ਸੈਕਿੰਡ, ਬਹੁਤ ਜਿਹੇ ਪੱਤਰਕਾਰ ਇਹੋ ਜਿਹੇ ਨੇ ਜਿਹੜੇ ਕਿ ਵਿਕ ਜਾਂਦੇ ਨੇ, ਪਰ Nirpakh Post ਇਹੋ ਜਿਹਾ ਵਾ ਕਿ ਇਹ ਵਿਕਾਊ ਨਹੀਂ ਹੈਗਾ। ਅਤੇ ਸਭ ਤੋਂ ਪਹਿਲਾਂ ਤਾਂ ਹੀ ਮੈਂ ਦੁਬਾਰਾ ਧੰਨਵਾਦ ਕਰਦਾ ਜੀ। ਰਹੀ ਗੱਲ ਰਿਕਵਰੀ ਏਜੰਟਾਂ ਦੀ ਮੋਸਟਲੀ ਪੂਰੇ ਪੰਜਾਬ ਦੇ ਵਿੱਚੋਂ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚੋਂ ਮੈਨੂੰ ਕਾਲ ਆਉਂਦੀਆਂ ਨੇ ਕਿ ਸਰ ਸਾਡਾ ਬਾਈਕ ਚੱਕ ਕੇ ਲੈ ਗਏ, ਸਰ ਸਾਡੀ ਗੱਡੀ ਔਨ the road ਚੱਕ ਕੇ ਲੈ ਗਏ, ਸਰ ਸਾਡਾ ਟੂ ਵੀਲਰ ਚੱਕ ਕੇ ਲੈ ਗਏ, ਸਰ ਸਾਡੀ ਫਰਿੱਜ ਚੱਕ ਕੇ ਲੈ ਗਏ।
ਜੀ,
ਮੈਂ ਇੱਕ ਗੱਲ ਇਹ ਪੁੱਛਣਾ ਚਾਹੁੰਦਾ ਮਾਨਯੋਗ ਸੀ ਐਮ ਸਾਹਿਬ ਭਗਵੰਤ ਮਾਨ ਨੂੰ ਕਿ ਤੁਸੀਂ ਹਰ ਮੁੱਦਿਆਂ 'ਤੇ ਬੋਲਦੇ ਹੋ, ਛੋਟੀ ਤੋਂ ਛੋਟੀ ਚੀਜ਼ 'ਤੇ ਬੋਲਦੇ, ਕੀ ਤੁਹਾਨੂੰ ਇਹ ਚੀਜ਼ ਦਿਖਦੀ ਨਹੀਂ ਹੈਗੀ? ਕੀ ਇਹ ਵੱਡੇ ਵੱਡੇ ਅਫਸਰਾਂ ਦਾ ਇਹਦੇ ਵਿੱਚ ਸੈਟਿੰਗ ਤਾਂ ਨਹੀਂ ਹੈਗੀ?
ਹੂੰ ਹੂੰ
ਮੈਨੂੰ ਜਿੱਥੇ ਤੱਕ ਲੱਗਦਾ ਵੱਡੇ ਵੱਡੇ ਅਫਸਰਾਂ ਦੀ ਕਿਤੇ ਸੈਟਿੰਗ ਤਾਂ ਨਹੀਂ ਹੈਗੀ।
ਨਹੀਂ, ਪਹਿਲਾਂ ਆਪਾਂ ਦੱਸ ਦਈਏ ਜੀ, ਰਿਕਵਰੀ ਦਾ ਮਤਲਬ ਕੀ ਹੈ, ਚੱਕ ਕੇ ਕਿੱਦਾਂ ਲੈ ਜਾਂਦੇ, ਉਹਨਾਂ ਦੇ ਕੋਲ ਕੋਈ ਲੀਗਲ ਅਥਾਰਟੀ ਹੁੰਦੀ ਹੈ?
ਜਦੋਂ ਸਰਕਾਰ ਆਪਣੀ ਕਾਂਗਰਸ ਦੀ ਸਰਕਾਰ ਸੀਗੀ, ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਹੁੰਦੇ ਸੀ, ਇੱਕ ਲਾ ਇੱਕ ਉਹਨਾਂ ਨੇ ਆਰਡਰ ਆਰ ਬੀ ਆਈ ਨੂੰ ਦਿੱਤਾ ਸੀ ਕਿ ਜਿਹੜੀ ਰਿਕਵਰੀ ਉਹ ਬੈਨ ਕੀਤੀ ਗਈ ਆ।
ਹੂੰ
ਰਿਕਵਰੀ ਬੈਨ ਕੀਤੀ ਗਈ, ਉਹ ਅੱਜ ਤੋਂ ਪੱਚੀ ਸਾਲ ਤੀਹ ਸਾਲ ਪਹਿਲਾਂ ਦੀ ਗੱਲ ਹੈ, ਉਹ ਤੋਂ ਅੱਜ ਤੱਕ ਵੀ ਰਿਕਵਰੀ ਬੈਨ ਹੈ। ਅਗਰ ਤੁਸੀਂ ਕਿਸੇ ਦੇ ਨਾਲ ਵੀ ਰਿਕਵਰੀ ਕਰਦੇ ਹੋ ਤੇ ਤੁਹਾਡੇ 'ਤੇ ਮਾਨਯੋਗ ਅਦਾਲਤ ਦੇ ਵਿੱਚੋਂ ਤੁਸੀਂ ਉਹਨੂੰ ਸੈਕਸ਼ਨ ਨਾਈਨ ਦੇ ਆਰਡਰ ਲੈ ਕੇ ਤਾਂ ਰਿਕਵਰ ਕਰ ਸਕਦੇ ਹੋ, ਉਹ ਵੀ ਮੌਜੂਦਾ ਉਸ ਏਰੀਏ ਦੀ ਪੁਲਿਸ ਸਟੇਸ਼ਨ ਨੂੰ ਇਤਲਾਹ ਕਰਕੇ। ਇਹ ਲੋਕ ਕੀ ਕਰਦੇ ਨੇ ਦੋ ਨੰਬਰ ਦੇ ਵਿੱਚ ਲੋਕਾਂ ਅੱਜ ਕੱਲ੍ਹ ਕੀ ਕਰਦਾ, ਪਰ ਇਹ ਬਹੁਤ ਬਰੀਕੀ ਜਾਵਾਂਗੇ। ਮੈਂ ਤੁਹਾਨੂੰ ਸਾਰੇ ਜਿਹੜੇ ਮੇਰੇ ਮੇਰੇ ਵੀਰ ਮੈਨੂੰ ਭੈਣ ਮੇਰੇ ਭੈਣ ਭਰਾ ਦੇਖ ਰਹੇ ਨੇ, ਮੈਂ ਉਹਨਾਂ ਨੂੰ ਇੱਕ ਬਹੁਤ ਬਰੀਕੀ ਚੀਜ਼ ਦੱਸਣਾ ਚਾਹੁੰਦਾ।
ਹੂੰ ਜੀ,
ਸਪੋਜ਼ ਇੱਕ ਬੰਦਾ ਮੋਟਰਸਾਈਕਲ ਲੈ ਜਾਂਦਾ, ਮੋਟਰਸਾਈਕਲ ਦੀ ਕੀਮਤ ਆ ਲੱਖ ਰੁਪਈਆ, ਬੰਦਾ ਦਸ ਪੰਦਰਾਂ ਹਜ਼ਾਰ ਰੁਪਈਆ ਡਾਊਨ ਪੇਮੈਂਟ ਵੀ ਦਿੰਦਾ, ਦੋ ਚਾਰ ਚਾਅ ਚਾਅ 'ਚ ਕਿਸ਼ਤਾਂ ਵੀ ਦਿੰਦਾ, ਇੱਕ ਅੱਧੀ ਕਿਸ਼ਤ ਟੁੱਟ ਗਈ।
ਬਿਲਕੁਲ, ਹੂੰ
ਇਹ ਜਿਹੜੇ ਬੈਂਕਾਂ ਨੇ ਨਾ ਇੱਕ ਗੁੰਡੇ ਪਾਲੇ ਹੋਏ ਆ, ਜਿਹੜੇ ਗੁੰਡੇ ਨੇ ਉਹ ਕੀ ਕਰਦੇ ਨੇ, ਉਹਨਾਂ ਨੂੰ ਐਪਸ ਦਿੱਤੀਆਂ ਹੋਈਆਂ ਦਸ ਦਸ ਵੀਹ ਵੀਹ ਬੈਂਕਾਂ ਦੀ, ਉਹਨਾਂ ਨੇ ਐਪਸ ਕਨਵਰਟ ਕੀਤੀਆਂ ਹੋਈਆਂ ਨੇ।
ਹੂੰ
ਉਹ ਐਪ ਦੇ ਵਿੱਚ ਨਾ ਕੀ ਕਰਦੇ, ਗੱਡੀ ਨੰਬਰ ਪਾਉਂਦੇ ਆ, ਉਹ 'ਚ ਸਾਰਾ ਚਿੱਠਾ ਆ ਜਾਂਦਾ।
ਹਾਂ ਹਾਂ
ਚਿੱਠਾ ਆਉਂਦਾ ਤੇ ਉਸੇ ਟਾਈਮ ਉਹਨਾਂ ਨੂੰ ਪਤਾ ਲੱਗ ਜਾਂਦਾ ਇਸ ਬੰਦੇ ਦਾ ਇੰਨਾ ਲੋਨ ਸੀ, ਇਹ ਬੈਂਕ ਤੋਂ ਲੋਨ ਸੀ ਤੇ ਇਹਦੀ ਇੰਨੀ ਕਿਸ਼ਤਾਂ ਟੁੱਟੀ। ਉਹ ਕੀ ਕਰਦੇ ਨੇ, ਦਸ ਪੰਦਰਾਂ ਗੁੰਡੇ ਹਰ ਚੌਂਕ 'ਚ ਖੜੇ, ਹਰ ਸ਼ਹਿਰ ਪੂਰੇ ਪੰਜਾਬ ਦੇ ਵਿੱਚ।
ਨਹੀਂ, ਲੁਧਿਆਣਾ 'ਚ ਹੀ ਖਾਸ ਕਰ ਸੈਂਡਵਿਚ ਹੀ ਜ਼ਿਆਦਾ ਹੋ ਰਿਹਾ।
ਪੂਰੇ ਲੁਧਿਆਣਾ ਤਾਂ ਹੋ ਰਿਹਾ, ਲੁਧਿਆਣਾ ਵਿੱਚ ਪਤਾ ਕੀ ਹੈ, ਪ੍ਰਵਾਸੀ ਭਰਾ ਬਹੁਤ ਨੇ, ਠੀਕ ਹੈ।
ਹੂੰ
ਹੋਰ ਸ਼ਹਿਰਾਂ 'ਚ ਕਿਉਂ ਨਹੀਂ ਧੱਕਾ ਹੁੰਦਾ? ਕਿਉਂਕਿ ਉੱਥੇ ਪੰਜਾਬੀ ਭਰਾ ਜ਼ਿਆਦਾ ਨੇ। ਇੱਥੇ ਕੀ ਆ, ਹਰ ਪ੍ਰਵਾਸੀ ਨਾਲ ਵੀ ਧੱਕਾ ਹੁੰਦਾ, ਠੀਕ ਆ।
ਹੂੰ ਹੁੰਦਾ।
ਠੀਕ ਆ ਯਾਰ, ਜਿਹੜੇ ਬੰਦੇ ਨੂੰ ਪੁਲਿਸ ਬਾਰੇ, ਪੁਲਿਸ ਤੋਂ ਡਰਦਾ, ਅਗਲਾ ਕਹਿੰਦਾ ਮੇਰੀ ਕਿਸ਼ਤ ਟੁੱਟ ਗਈ ਯਾਰ, ਬੋਲਦੇ ਹੀ ਨਹੀਂ।
ਹੂੰ
ਸੌ ਚੋਂ ਨੱਬੇ ਪਰਸੈਂਟ ਉਹੀ ਲੋਕਾਂ ਨਾਲ ਧੱਕਾ ਕਰਦੇ। ਜਿਹੜਾ ਜੈਨੂਅਨ ਬੰਦਾ ਹੋਊ ਉਹ ਧੱਕਾ ਨਹੀਂ ਕਰਾਊ। ਉਹਨੂੰ ਪਤਾ ਪੁਲਿਸ ਪ੍ਰਸ਼ਾਸਨ ਦਾ ਔਰ ਲਾਅ ਐਂਡ ਆਰਡਰ ਦਾ ਕੀ ਹੈ ਕਿ ਤੁਹਾਡੇ ਕੋਲ ਸੈਕਸ਼ਨ ਨੌਂ ਦੇ ਆਰਡਰ ਮੰਗਦਾ। ਤੁਹਾਡੇ ਵਰਗਾ ਪੜ੍ਹਿਆ ਲਿਖਿਆ ਪੱਤਰਕਾਰ ਵੀ ਕਹੂਗਾ, ਅਗਰ ਮੰਨ ਲਓ ਤੁਹਾਡੀ ਵੀ ਕਿਸ਼ਤ ਟੁੱਟ ਗਈ, ਮੇਰੀ ਵੀ ਕਿਸ਼ਤਾਂ ਟੁੱਟਦੀਆਂ ਨੇ ਯਾਰ। ਹਰ ਇੱਕ ਬੰਦੇ ਦੇ ਕਦੀ ਉਤਾਰ ਚੜ੍ਹਾਅ ਆਉਂਦਾ ਰਹਿੰਦਾ, ਕਦੀ ਸੈਲਰੀ ਲੇਟ ਆ, ਕਦੀ ਕੁਛ ਆ, ਕਦੀ ਬਿਜ਼ਨਸ ਦੇ ਵਿੱਚ ਲੋਸ ਹੋ ਜਾਂਦਾ, ਕੁਛ ਹੋ ਜਾਂਦਾ, ਹੈ ਨਾ। ਕਈ ਵਾਰ ਬਿਜ਼ਨਸ ਦੇ ਵਿੱਚ ਘਾਟਾ ਪੈਂਦਾ, ਕਈ ਵਾਰ ਕੋਈ ਬਹੁਤੀ ਵਧੀਆ ਬੋਣੀ ਨਹੀਂ ਹੁੰਦੀ, ਮਹੀਨਾ ਦੀ ਸਰਕਲ ਨਹੀਂ ਚੱਲਦਾ, ਤੇ ਚਲੋ ਹਰ ਇੱਕ ਦੀ ਕਿਸ਼ਤਾਂ ਟੁੱਟਦੀਆਂ ਨੇ। ਮੈਂ ਨਹੀਂ ਕਹਿੰਦਾ ਕਿ ਜਿਹਦੀ ਕਿਸ਼ਤ ਟੁੱਟਦੀ ਉਹ ਬੰਦਾ ਮਾੜਾ ਵਾ, ਬੰਦੇ ਚੰਗਿਆਂ ਦੀ ਵੀ ਕਿਸ਼ਤ ਟੁੱਟਦੀ ਔਰ ਵਿਦ ਪੈਨਲਟੀ ਬੈਂਕ ਉਹਨਾਂ ਤੋਂ ਪੈਸੇ ਵੀ ਲੈਂਦੀ ਹੈ, ਉਹਦਾ ਸਿਬਲ ਵੀ ਖਰਾਬ ਹੁੰਦਾ।
ਹੂੰ ਹੂੰ
ਦੇਖੋ, ਇੱਕ ਚੀਜ਼ ਅਗਰ ਬੰਦਾ ਤੋੜਦਾ, ਉਹਦਾ ਕਿੰਨੀ ਚੀਜ਼ਾਂ ਖਰਾਬ ਹੁੰਦੀਆਂ।
ਬਿਲਕੁਲ ਬਿਲਕੁਲ।
ਤੇ ਅਗਰ ਆਪਾਂ ਕਹੀਏ ਯਾਰ ਇੱਕ ਕਿਸ਼ਤ ਪਿੱਛੋਂ ਆਪਾਂ ਰੋਡ 'ਤੇ ਜਾਂਦੇ ਜਾਂਦੇ ਵਹੀਕਲ ਖੋਹੀਏ, ਉਹਨੂੰ ਉਹਨੂੰ ਜਲੀਲ ਕਰੀਏ, ਉਹਨੂੰ ਮਾਰੀਏ ਕੁੱਟੀਏ, ਫੈਮਿਲੀ ਨਾ ਜਦ, ਇਹੋ ਜਿਹੇ ਹਜ਼ਾਰਾਂ ਕੇਸ ਮੇਰੇ ਕੋਲ ਆਉਂਦੇ ਨੇ।
ਹੂੰ ਕਿੰਨੀ ਕਿਸ਼ਤ ਟੁੱਟਣ ਤੋਂ ਬਾਅਦ ਸੈਕਸ਼ਨ ਨਾਈਨ ਰਿਲੀਜ਼ ਹੁੰਦੇ ਆ?
ਕਿਸ਼ਤ ਇਹ ਨਹੀਂ ਹੁੰਦਾ ਕਿ ਦੋ ਕਿਸ਼ਤਾਂ ਟੁੱਟੀਆਂ, ਦਸ ਕਿਸ਼ਤਾਂ ਟੁੱਟੀਆਂ, ਇਹ ਕੋਈ ਹੁੰਦਾ।
ਓਕੇ।
ਅਗਰ ਤੁਸੀਂ ਰਿਕਵਰ ਕਰਨੀ ਕੋਈ ਵੀ ਚੀਜ਼, ਸਭ ਤੋਂ ਪਹਿਲਾਂ ਆਪਾਂ ਉਹਨੂੰ ਆਪਾਂ ਉਹਦੇ ਸੈਕਸ਼ਨ ਨੌਂ ਦੇ ਆਰਡਰ ਲੈਂਦੇ, ਉਹ ਪਹਿਲਾਂ ਹੀ ਸਾਈਨ ਕਰਾ ਲੈਂਦੇ ਆ ਤੁਹਾਡੇ ਕੋਲੋਂ।
ਹੂੰ
ਜਦੋਂ ਆਪਾਂ ਫਾਈਲ ਸਾਈਨ ਕਰਾਉਂਦੇ, ਉਹਦੇ 'ਚ ਸਾਰੇ ਸਾਈਨ ਕਰਾ ਲੈਂਦੇ ਆ। ਇਹਦੇ 'ਚ ਆਪਣੇ ਕੋਲ ਰਿਕਵਰੀ ਦੇ ਤੁਸੀਂ ਉਹਨੂੰ ਸੈਕਸ਼ਨ ਨੌਂ ਦੇ ਵੀ ਆਰਡਰ ਕਰਾ ਲੈਂਦੇ ਆ, ਤੁਹਾਡੇ ਕੋਲ ਚੈੱਕ ਦੇ, ਈ ਸੀ ਐਸ ਦੇ ਵੀ ਕਰਾ ਲੈਂਦੇ, ਹਰ ਚੀਜ਼ ਤੁਹਾਡੇ ਹਰ ਤਰ੍ਹਾਂ ਦੇ ਹੱਥ ਵੱਢ ਦਿੰਦੇ ਆ। ਜਦੋਂ ਤੁਹਾਡੇ ਕੋਲ ਸੈਕਸ਼ਨ ਨੌਂ ਦੇ ਆਰਡਰ ਕਰਾਏ ਹੁੰਦੇ ਨੇ, ਕਹਿਣ ਤੋਂ ਬਾਅਦ ਉਸ ਤੋਂ ਬਾਅਦ ਇਹਨਾਂ ਨੇ ਇੱਕ ਕੋਰਟ ਤੋਂ ਆਰਡਰ ਲੈਣਾ ਹੁੰਦਾ। ਉਹ ਆਰਡਰ ਪਾਸ ਕਰਾਉਣ ਲਈ ਵੀਹ ਤੋਂ ਪੱਚੀ ਹਜ਼ਾਰ ਰੁਪਏ ਦਾ ਖਰਚਾ ਲੱਗਦਾ ਟੂ ਵੀਲਰ 'ਤੇ, ਕਿਉਂਕਿ ਉਹ ਫੀਸ ਆ, ਕੁਛ ਆ, ਅਤੇ ਉਹਨੂੰ ਟਾਈਮ ਵੀ ਲੱਗਦਾ।
ਓਕੇ।
ਅਤੇ ਮੋਸਟਲੀ ਇਹਨਾਂ ਨੂੰ ਇਹ
ਨਹੀਂ, ਇਹ ਖਰਚਾ ਰਿਕਵਰੀ ਨੂੰ ਪੈਂਦਾ ਜਿਹੜੇ ਰਿਕਵਰੀ ਵਾਲ?
ਇਹ ਬੈਂਕ ਨੂੰ ਪੈਂਦਾ।
ਅੱਛਾ।
ਇਸ ਕਰਕੇ ਕੀ ਕਰਦੇ ਨੇ, ਇਹਨਾਂ ਨੂੰ ਪਤਾ ਇਹ ਪੱਚੀ ਤੋਂ ਤੀਹ ਹਜ਼ਾਰ ਰੁਪਏ ਖਰਚਾ ਉੱਥੇ ਨਹੀਂ ਕਰਦੇ, ਪੰਜ ਹਜ਼ਾਰ ਰੁਪਇਆ ਤੁਹਾਡੇ ਵਰਗੇ ਵਧੀਆ ਜਿਹੜੇ ਮੁੰਡੇ ਖੁੰਡਿਆਂ ਨੂੰ, ਜਿਹੜੇ ਮੁੰਡੇ ਜਿਹੜੇ ਵਿਹਲੇ ਨੇ, ਉਹਨਾਂ ਨੂੰ ਇਹ ਪੰਜ ਪੰਜ ਹਜ਼ਾਰ ਰੁਪਏ ਦੇ ਵਿੱਚ ਰੱਖ ਲੈਂਦੇ ਕਿ ਤੁਸੀਂ ਕੋਈ ਗੱਡੀ ਲਓ, ਪੰਜ ਹਜ਼ਾਰ ਰੁਪਏ ਮੇਰੇ ਕੋਲ ਲੈ ਜਾਓ।
ਹੂੰ ਅੱਛਾ, ਐਡਾ ਵੱਡਾ ਸਕੈਮ।
ਦੋ ਨੰਬਰ ਬਹੁਤ ਵੱਡਾ ਸਕੈਮ ਆ। ਦੋ ਮੰਨ ਲਓ ਤੁਸੀਂ ਬਾਈਕ ਫੜੋ, ਦੋ ਨੰਬਰ ਦੇ ਵਿੱਚ ਸਾਨੂੰ ਲਿਆ ਕੇ ਦਿਓ ਅਤੇ ਅਸੀਂ ਤੁਹਾਨੂੰ ਪੰਜ ਹਜ਼ਾਰ ਰੁਪਏ ਲੈ ਜਾਓ। ਔਰ ਅਗਰ ਬਾਈ ਚਾਂਸ ਬੰਦਾ ਕੋਈ ਗੱਡੀ ਕਿਸੇ ਦੀ ਕੋਈ recovery agent ਕੋਈ ਬੰਦਾ ਫੜਦਾ ਵਾ, ਹੈ ਨਾ, ਅਤੇ ਉਹ ਜਦੋਂ ਬੈਂਕ ਜਾਂਦਾ, ਉਹ ਕਹਿੰਦੇ ਸਾਡਾ ਬੰਦਾ ਹੈ ਨਹੀਂ ਇਹ।
ਹੂੰ ਹੂੰ ਅੱਛਾ।
ਇਹਨਾਂ ਨੇ ਦੋ ਨੰਬਰ ਦੇ ਵਿੱਚ ਕਲੈਕਸ਼ਨ ਏਜੰਸੀਆਂ ਪਾਲੀਆਂ ਹੋਈਆਂ ਨੇ, ਜਿਨ੍ਹਾਂ ਦਾ ਕੋਈ ਅਤਾ ਪਤਾ ਨਹੀਂ, ਕੋਈ ਨਾਂ ਨਹੀਂ, ਕੁਛ ਨਹੀਂ, ਨਾ ਉਹਨਾਂ ਕੋਲ ਆਇਡੈਂਟੀ ਪ੍ਰੂਫ ਆ, ਨਾ ਕਿਸੇ ਤਰ੍ਹਾਂ ਦਾ ਕੋਈ ਵੀ ਕੋਈ ਪੁਲਿਸ ਵੱਲੋਂ ਜਾਂ ਕਿਸੇ ਕੋਰਟ ਵੱਲੋਂ ਕੋਈ ਉਹਨਾਂ ਕੋਲ ਔਡਰ ਨਹੀਂ ਹੈਗਾ।
ਹੂੰ ਹੂੰ
ਗੱਡੀ ਫੜੀ, ਤੁਸੀਂ ਧੱਕਾ ਕੀਤਾ, ਤੁਹਾਡੇ ਚਪੇੜਾਂ ਮਾਰੀਆਂ। ਹਾਂ ਭਾਜੀ, ਇੱਕ ਬੰਦੇ ਹੁਣ ਆਪਾਂ ਇਕੱਲੇ ਮੰਨ ਲਓ ਆਪਾਂ ਜੋਬ ਕਰ ਰਹੇ, ਕੋਈ ਮਾਰਕੀਟਿੰਗ ਕਰ ਰਹੇ, ਇਕੱਲੇ ਜਣੇ ਆ, ਅਤੇ ਅਗਰ ਤੁਹਾਨੂੰ ਅੱਠ ਦਸ ਬੰਦੇ ਪੈ ਜਾਣਗੇ, ਤੁਸੀਂ ਉੱਥੇ ਕੀ ਕਰੋਗੇ?
ਅੱਛਾ, ਮਾਰ ਦਿੰਦੇ ਆ ਨਾ? ਨਹੀਂ, ਇਹਨਾਂ ਦੇ ਕੋਲ ਰਾਈਟ ਹੁੰਦਾ ਸੈਂਡਵਿਚ ਵੀਰੇ?
ਘੱਟ ਹੁਣ ਭਾਜੀ ਕੁਛ ਵੀ ਨਹੀਂ ਹੁੰਦਾ ਵੀ ਕ੍ਰਾਈਮ ਤਾਂ ਹੈ ਹੀ ਆ, ਪਰ ਕਰੂਗਾ ਕੌਣ, ਕੰਪਲੇਂਟ ਕੌਣ ਕਰੂਗਾ?
ਹੈਗਾ ਤਾਂ ਕ੍ਰਾਈਮ ਹੈ ਨਾ ਇਹ।
ਹੁਣ ਮੰਨ ਲਓ ਤੁਸੀਂ ਹੋ, ਤੁਹਾਨੂੰ ਕਦੀ ਜ਼ਿੰਦਗੀ 'ਚ ਅੱਜ ਤੱਕ ਤੁਸੀਂ ਥਾਣੇ ਦਾ ਮੂੰਹ ਨਹੀਂ ਦੇਖਿਆ, ਗੇਟ ਨਹੀਂ ਟੱਪੇ, ਅਗਰ ਚਿੱਟੀ ਵਰਦੀ ਦੇਖ ਕੇ ਆਪਾਂ ਪਿੱਛੇ ਨੂੰ ਮੋਟਰਸਾਈਕਲ ਘੁਮਾ ਲੈਂਦੇ ਹੋ ਤੇ ਤੁਹਾਡੇ ਨਾਲ ਅਗਰ ਕੋਈ ਧੱਕਾ ਕਰ ਜੇ, ਤੁਸੀਂ ਪੁਲਿਸ ਕੋਲ ਕੰਪਲੇਂਟ ਕਰੋਗੇ?
ਹੂੰ
ਤੁਹਾਨੂੰ ਤਾਂ ਪੁਲਿਸ ਲਾਅ ਐਂਡ ਆਰਡਰ ਪਤਾ ਹੀ ਨਹੀਂ।
ਨਹੀਂ।
ਇਹ ਉਹੀ ਲੋਕਾਂ ਨਾਲ ਧੱਕਾ ਕਰਦੇ। ਫੇਰ ਕੀ ਕਰਦੇ? ਸਭ ਤੋਂ ਵੱਡੀ ਗੱਲ ਕੀ ਕਰਦੇ? ਇਹ ਜਿਹੜਾ ਮੋਟਰਸਾਈਕਲ ਆ, ਬੈਂਕ ਵੀ ਨਹੀਂ ਜਮ੍ਹਾਂ ਕਰਾਉਂਦੇ।
ਅੱਛਾ,
ਸਭ ਤੋਂ ਵੱਡਾ ਖੁਲਾਸਾ ਹੈ, ਸਭ ਤੋਂ ਵੱਡਾ।
ਕਰਦੇ ਕੀ ਹੈ ਫਿਰ?
ਇਹ ਕੀ ਕਰਦੇ ਨੇ, ਉਹ ਜਿਹੜਾ ਮੋਟਰਸਾਈਕਲ ਫੜਦੇ ਨੇ, ਉਹ ਆਪਣੇ ਦਫ਼ਤਰਾਂ ਦੇ ਵਿੱਚ ਜਮ੍ਹਾਂ ਕਰਾ ਦਿੰਦੇ ਨੇ।
ਹੂੰ ਠੀਕ ਹੈ।
ਜਮ੍ਹਾਂ ਕਰਾਤਾ, ਜਮ੍ਹਾਂ ਨਹੀਂ ਕਰਾਇਆ, ਸਭ ਆਪਣੇ ਮੋਟਰਸਾਈਕਲ ਆਪਣੇ ਮੋਟਰਸਾਈਕਲ ਉਹਦੇ 'ਚ ਆਫਿਸ ਦੇ ਵਿੱਚ, ਉਜਾੜ 'ਚ ਨਹੀਂ, ਆਪਣੇ ਦਫ਼ਤਰ ਜਿੱਥੇ, ਜਿੱਦਾਂ ਮੰਨ ਲਓ ਇਹ ਮੇਰਾ ਦਫ਼ਤਰ ਬਣਿਆ, ਪਿੱਛੇ ਜਗ੍ਹਾ ਬਣਾ ਤੇ ਉੱਥੇ ਮਤਲਬ ਉੱਥੇ ਰੱਖਤਾ ਮੋਟਰਸਾਈਕਲ।
ਯਾਰਡ 'ਚ
ਫਿਰ ਇਹ ਵੇਟ ਕਰਦੇ ਨੇ ਹਫ਼ਤਾ ਦਸ ਦਿਨ, ਕਿਉਂਕਿ ਹੈ ਤਾਂ ਕ੍ਰਾਈਮ ਹੈ ਨਾ। ਫਿਰ ਵੇਟ ਕਰਦੇ ਨੇ ਗਾਹਕ ਕਿੱਥੇ ਘੁੰਮਦਾ। ਅਗਰ ਤਾਂ ਤੇਰੇ ਭਰਾ ਕੋ ਸੈਂਡ ਵੀ ਪੰਜਾਬੀ ਕੋ ਕੋਈ ਬੰਦਾ ਆ ਗਿਆ, ਫਿਰ ਤਾਂ ਇਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀਆਂ ਨੇ।
ਪੈ ਜਾਂਦੀ ਹੈ।
ਅਤੇ ਚਲੋ ਕਈ ਵਾਰ ਮੇਰਾ ਮੈਂ ਵੀ ਸ਼ਡਿਊਲ ਆ, ਮੈਂ ਵੀ ਮੈਂ ਵੀ ਬੱਚੇ ਪਾਲਣੇ, ਮੇਰਾ ਆਪਣਾ ਬਿਜ਼ਨਸ ਆ, ਹਰ ਚੀਜ਼ ਆ ਨਾ। ਅਤੇ ਕਈ ਵਾਰ ਜਦੋਂ ਨਹੀਂ ਆਉਂਦੇ ਤਾਂ ਹਫ਼ਤਾ ਦਸ ਦਿਨ ਦੇਖਦੇ ਆ। ਫਿਰ ਕੀ ਕਰਦੇ ਨੇ, ਮੰਨ ਲਓ ਸਪੋਜ਼ ਤੁਹਾਡਾ ਐਗਜ਼ਾਮਪਲ ਦੇ ਤੌਰ 'ਤੇ ਤੁਹਾਡਾ ਸੱਠ ਹਜ਼ਾਰ ਰੁਪਏ ਪ੍ਰਿੰਸੀਪਲ ਅਮਾਊਂਟ ਖੜ੍ਹੀ ਆ, ਠੀਕ ਆ, ਇਹ ਲੋਕ ਪੰਦਰਾਂ ਤੋਂ ਵੀਹ ਹਜ਼ਾਰ ਦੇ ਵਿੱਚ ਬੈਂਕ ਨਾਲ ਸੈਟਲਮੈਂਟ ਕਰ ਲੈਂਦੇ ਆ।
ਹੂੰ ਅੱਛਾ
ਹਾਂਜੀ, ਸੱਠ ਹਜ਼ਾਰ ਦੀ ਪ੍ਰਿੰਸੀਪਲ ਅਮਾਊਂਟ ਖੜ੍ਹੀ ਆ, ਵਿਆਜ ਪਾ ਕੇ ਨੱਬੇ ਹਜ਼ਾਰ ਖੜ੍ਹਾ। ਇਹ ਉਹਨਾਂ ਨੂੰ ਕਹਿ ਦਿੰਦੇ ਕਿ ਬੰਦਾ ਉੱਥੋਂ ਸਕਿਪ ਹੋ ਗਿਆ ਸਰ, ਉੱਥੇ ਮੇਲ ਪਾ ਦਿੰਦੇ ਬੈਂਕ ਨੂੰ। ਬੈਂਕ ਵਾਲੇ ਵੀ ਮੈਨੇਜਰ ਰਲੇ ਹੋਏ ਇਹਨਾਂ ਨਾਲ ਪੂਰੇ, ਬਹੁਤ ਬਹੁਤ ਹਾਈ ਲੈਵਲ ਦੀ ਸੈਟਿੰਗ ਆ। ਤੁਹਾਨੂੰ ਮੈਂ ਦੱਸਦਾ ਇਹਨਾਂ ਦਾ ਹੌਲੀ ਹੌਲੀ ਖੁਲਾਸਾ, ਜੋ ਮੈਨੂੰ ਦੇਖ ਰਹੇ ਆ। ਔਰ ਮੈਂ ਇੰਨਾ ਐਪਰੀਸ਼ੀਏਟ, ਦੁਨੀਆ ਇੰਨਾ ਪਿਆਰ ਕਰ ਰਹੀ, ਪੰਜਾਬ ਦੇ ਵਿੱਚ ਇੰਨਾ ਪਿਆਰ ਮਿਲ ਰਿਹਾ, ਬੜੇ ਗਰੀਬ ਲੋਕਾਂ ਨਾਲ ਜਿਹੜਾ ਧੱਕਾ ਹੁੰਦਾ ਸੀ ਉਹ ਵੀ ਵਿਚਾਰਿਆ।
ਜੀ, ਕਾਫੀਆਂ ਦੇ ਵਹੀਕਲ ਤੁਸੀਂ ਜਮ੍ਹਾਂ ਕਰਵਾਇਆ। ਮੈਂ ਤੁਹਾਨੂੰ ਇੱਕ ਵਾਰੀ ਸੈਂਡਵੀ ਪੰਜਾਬੀ ਦੀ ਦਾ ਇੱਦਾਂ ਦਾ ਨਾਮ ਹੈ, ਕਿਸੇ ਗਰੀਬ ਦਾ ਵਿੱਚ ਬਾਜ਼ਾਰ ਦੇ ਵਿੱਚ ਰਿਕਸ਼ਾ ਰੋਕ ਲਿਆ, ਇੱਕ ਮਹੀਨਾ ਉਹਨਾਂ ਦੇ ਕੋਲੇ ਖੜਾ ਹੋ ਗਿਆ ਸੀ।
ਹਾਂਜੀ,
ਜਦੋਂ ਇਹਨਾਂ ਦੀ ਵੀਡੀਓ ਉਹਨਾਂ ਨੇ ਦੇਖੀ ਤਾਂ ਰਾਤੋਂ ਰਾਤ ਉਹਨਾਂ ਨੇ ਰਿਕਸ਼ਾ ਉਹਨਾਂ ਦੇ ਘਰੇ ਬਾਹਰ ਜਾ ਕੇ ਬਾਈ ਚਾਬੀ ਉਹਨਾਂ ਨੂੰ ਫੜਾ ਕੇ ਚਲੇ ਗਏ ਗਵਾਂਢੀਆਂ ਨੂੰ।
ਬਿਲਕੁਲ ਭਾਜੀ, ਬਿਲਕੁਲ ਬਿਲਕੁਲ ਬਿਲਕੁਲ। ਬਹੁਤ ਰੋਜ਼ ਬਿਨ ਨਾਗਾ ਅੱਠ ਤੋਂ ਦਸ ਵੀਹ ਗੱਡੀਆਂ ਮੈਂ ਛੁਡਾ ਕੇ ਦੇਣਾ ਇਹ ਗੁੰਡਿਆਂ ਤੋਂ।
ਹੂੰ
ਮੈਂ ਗੁੰਡੇ ਹੀ ਕਹੂੰਗਾ ਭਾਜੀ, ਮੈਂ ਇਹਨਾਂ ਦਾ ਨਾਮ ਨਹੀਂ ਦੇਣਾ ਚਾਹੁੰਦਾ, ਨਾ ਇਹ ਬੈਂਕ ਦੇ ਬੰਦੇ ਆ, ਨਾ ਬੈਂਕ ਵਾਲੇ ਇਹਨਾਂ ਨੂੰ ਕਹਿੰਦੇ ਸਾਡੇ ਬੰਦੇ ਆ। ਫੇਰ ਕੀ ਕਰਦੇ ਨੇ, ਮੰਨ ਲਓ ਤੁਹਾਡਾ ਐਗਜ਼ਾਮਪਲ ਦੇ ਤੌਰ 'ਤੇ ਸੱਠ ਹਜ਼ਾਰ ਰੁਪਏ ਦਾ ਪ੍ਰਿੰਸੀਪਲ ਖੜਾ ਵਾ, ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਦੇ ਵਿੱਚ ਸੈਟਲਮੈਂਟ ਕਰ ਲੈਂਦੇ। ਪਿੱਛੇ ਕਿੰਨਾ ਰਹਿ ਗਿਆ? ਚਾਲੀ ਹਜ਼ਾਰ ਰੁਪਇਆ। ਬਾਈਕ ਦੀ ਕੀਮਤ ਜਿਹੜੀ ਆ ਦੋ ਹਜ਼ਾਰ ਤੇਈ ਜਾਂ ਚੌਵੀ ਮਾਡਲ ਦੀ ਕੀਮਤ ਆ ਪੈਂਹਠ ਤੋਂ ਸੱਤਰ ਹਜ਼ਾਰ ਰੁਪਇਆ, ਤੇ ਤੁਸੀਂ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਮਾਲਕ ਬਣ ਗਏ।
ਹੂੰ
ਤੁਸੀਂ ਮੋਟਰਸਾਈਕਲ ਚੱਕਿਆ, ਤੁਸੀਂ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਦੇ ਵਿੱਚ ਮਾਲਕ ਬਣ ਗਏ, ਤੇ ਪਿੱਛੇ ਕੀ ਪਿੱਛੇ ਕਿੰਨਾ ਰਹਿ ਗਿਆ? ਪੰਜਾਹ ਹਜ਼ਾਰ ਰੁਪਇਆ।
ਜੀ,
ਉਹ ਪੰਜਾਹ ਹਜ਼ਾਰ ਰੁਪਏ ਸਿੱਧਾ ਤੁਹਾਡੀ ਜੇਬ 'ਚ ਆ। I D proof ਇਹਨਾਂ ਦੇ ਕੋਲ ਹੈ, ਆਰ ਸੀ ਇਹਨਾਂ ਕੋਲ ਹੈ, ਜਿਹੜੀ ਐਨ ਓ ਸੀ ਲੈਣੀ ਉਹ ਇਹਨਾਂ ਕੋਲ ਹੈ, ਬੈਂਕ ਦਾ ਸਾਰੇ ਪ੍ਰੂਫ ਇਹਨਾਂ ਕੋਲ ਆ, ਤੇ ਮਾਲਕ ਵੀ ਇਹੀ ਨੇ। ਫਿਰ ਇਹ ਕੀ ਕਰਦੇ, ਦਸ ਦਸ ਪੰਦਰਾਂ ਪੰਦਰਾਂ ਮੋਟਰਸਾਈਕਲ ਡੀਲਰਾਂ ਨੂੰ ਵੇਚ ਦਿੰਦੇ। ਇੱਕ ਮੋਟਰਸਾਈਕਲ 'ਚ ਪੰਜਾਹ ਪੰਜਾਹ ਹਜ਼ਾਰ ਰੁਪਏ ਦੀ ਇਨਕਮ ਹੋਈ ਤਾਂ ਮਹੀਨੇ ਦੀ ਅਗਰ ਮੰਨ ਲਓ ਤੁਸੀਂ ਸੌ ਮੋਟਰਸਾਈਕਲ ਚੱਕ ਲਿਆ ਤੇ ਇਨਕਮ ਕਿੱਥੇ ਜਾਂਦੀ ਹੈ ਬਹੁਤ ਭਾਜੀ।
ਤੇ ਐਡਾ ਤਾਂ ਬਹੁਤ ਵੱਡਾ ਸਕੇਲ ਹੈ, ਫਿਰ ਬਗਾਰਾਂ ਵੀ ਜਾਂਦੀਆਂ ਹੋਣੀਆਂ।
ਫਿਰ ਇਹ ਵਗਾਰਾਂ ਜਾਂਦੀਆਂ ਤਾਂ ਹੀ ਤਾਂ ਸ਼ਰੇਆਮ ਗੁੰਡਾਗਰਦੀ ਹੁੰਦੀ ਆ।
ਸ਼ਰੇਆਮ ਗੁੰਡਾਗਰਦੀ ਪੂਰੇ ਪੰਜਾਬ 'ਚ ਹੁੰਦੀ ਆ। ਔਰ ਮੈਂ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦਾ, ਮੈਂ ਕਈ ਥਾਣਿਆਂ ਵਿੱਚ ਕੰਪਲੇਂਟ ਕਰਨ ਜਾਂਦਾ ਤੇ ਉੱਥੇ ਮੈਨੂੰ ਜਵਾਬ ਪਤਾ ਕੀ ਮਿਲਦਾ? ਇਹਨੇ ਕਿਸ਼ਤਾਂ ਦਿੱਤੀਆਂ ਹੋਣੀਆਂ, ਇਹਨੇ ਆਹ ਨਹੀਂ ਕੀਤਾ। ਉਹ ਮੈਂ ਸਰ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਲਾਅ ਐਂਡ ਆਰਡਰ ਕਿੱਥੇ ਚਲਾ ਗਿਆ?
ਹੂੰ
ਮੰਨ ਲਿਆ ਯਾਰ ਇੱਕ ਬੰਦੇ ਨੇ ਕਿਸ਼ਤਾਂ ਤੋੜਤੀਆਂ, ਡਿਫਾਲਟਰ ਹੋ ਗਿਆ, ਪਰ ਕਾਨੂੰਨ ਕਹਿੰਦਾ ਇਹ ਕਿ ਤੁਸੀਂ ਕਿਸੇ ਦਾ ਵੀ ਔਨ the road ਜਾ ਕੇ ਉਹਨਾਂ ਬਦਮਾਸ਼ੀ ਕਰੋ, ਉਹਨੂੰ ਕੁੱਟੋ ਮਾਰੋ, ਉਹਨੂੰ ਜਲੀਲ ਕਰੋ, ਉਹਦਾ ਮੋਟਰਸਾਈਕਲ ਖੋਹ ਕੇ ਲੈ ਜਾਓ।
ਹੂੰ
ਕਾਨੂੰਨ ਕਹਿੰਦਾ, ਕਾਨੂੰਨ ਵੀ ਤਾਂ ਕੋਈ ਚੀਜ਼ ਹੈ ਨਾ ਯਾਰ।
ਹੂੰ
ਅਗਰ ਕਾਨੂੰਨ ਬਣਿਆ ਅਗਰ ਤਦੀ ਦੁਨੀਆ ਚੱਲ ਰਹੀ ਹੈ। ਐਡੀ ਲੱਖਾਂ ਕਰੋੜਾਂ, ਸਾਢੇ ਤਿੰਨ ਚਾਰ ਕਰੋੜ ਜਿਹੜੀ ਜਨਸੰਖਿਆ ਆਪਣੇ ਲੁਧਿਆਣੇ 'ਚ ਹੈ, ਪੰਜਾਬ ਦੇ ਵਿੱਚ ਆ, ਉਹਨੂੰ ਕੁਛ ਚੁਣਿੰਦੇ ਅਫਸਰ ਜਾਂ ਕੁਛ ਚੁਣਿੰਦੀ ਪੁਲਿਸ ਚਲਾਉਂਦੀ ਆ।
ਹੂੰ ਹੂੰ
ਪੂਰੇ ਲੁਧਿਆਣੇ 'ਚ ਪੰਜ ਹਜ਼ਾਰ ਤੋਂ ਛੇ ਹਜ਼ਾਰ ਪੁਲਿਸ ਅਫਸਰ ਹੈ ਤੇ ਆਬਾਦੀ ਕਿੰਨੀ ਹੈ?
ਬਿਲਕੁਲ, ਚਾਲੀ ਲੱਖ ਦੀ।
ਠੀਕ ਆ, ਚਾਲੀ ਨਹੀਂ ਪੰਜਾਹ ਹੋਊਗੀ, ਸੱਠ ਹੋਊਗੀ। ਤੇ ਇੰਨੀ ਅਗਰ ਪੁਲਿਸ ਦਾ ਡਰ ਆ ਤਦੀ ਚਲਾਉਂਦੀ। ਹੁਣ ਅਗਰ ਅਸੀਂ ਕੰਪਲੇਂਟ, ਮੈਂ ਹੁਣ ਕਹਿਣਾ ਨਹੀਂ ਚਾਹੁੰਦਾ, ਕਈ ਪੁਲਿਸ ਅਫਸਰ, ਮੈਂ ਨਾਂ ਨਹੀਂ ਲੈਣਾ, ਮਾਨਯੋਗ ਸੀ ਪੀ ਸਾਹਿਬ ਨੂੰ, ਮਾਨਯੋਗ ਡੀ ਜੀ ਪੀ ਸਾਹਿਬ ਨੂੰ ਇਸ ਚੀਜ਼ ਬਾਰੇ ਮੈਂ ਇਤਲਾਹ ਕਰਕੇ ਮੈਮੋਰੰਡਮ ਦੇ ਕੇ ਆਊਂਗਾ, ਰਿਕੁਐਸਟ ਕਰਕੇ ਆਊਂਗਾ ਕਿ ਸਰ ਤੁਸੀਂ ਇਸ ਚੀਜ਼ ਵੱਲ ਵੀ ਧਿਆਨ ਦਿਓ ਕਿ ਬਹੁਤ ਹਾਈ ਲੈਵਲ 'ਤੇ ਇਹ ਸਪੈਮ ਚੱਲਦਾ ਪਿਆ। ਸਕੈਮ ਕੀ ਕਹਿੰਦੇ ਮੈਨੂੰ ਕਹਿਣਾ ਨਹੀਂ ਆਉਂਦਾ, ਠੀਕ ਆ।
ਸਕੈਮ ਸਕੈਮ।
ਅਤੇ ਦੂਜਾ ਮਾਨਯੋਗ ਜਿਹੜੇ ਸਾਡੇ ਭਗਵੰਤ ਮਾਨ ਸਾਹਿਬ ਨੇ, ਉਹਨਾਂ ਨੂੰ ਵੀ ਇਹ ਗੱਲ ਕਹੂੰਗਾ, ਤੁਸੀਂ ਬਰੀਕੀ ਬਰੀਕੀ ਤਾਂ ਬੜੀ ਚੱਲ ਜਾਂਦੇ ਹੋ, ਕਿ ਤੁਹਾਨੂੰ ਇਹ ਚੀਜ਼ ਨਹੀਂ ਦਿਖੀ ਕਿ ਜੀ ਲੋਕਾਂ ਨਾਲ ਸ਼ਰੇਆਮ ਧੱਕਾ ਹੋ ਰਿਹਾ?
ਹੂੰ ਬਿਲਕੁਲ।
ਜਦੋਂ ਸੈਂਡਵਿਚ ਪੰਜਾਬੀ ਜਦੋਂ ਲੋਕਾਂ ਦਾ ਇਹਨਾਂ ਦਾ ਵਿਰੋਧ ਕਰਦਾ, ਇਹ ਮੈਨੂੰ ਧਮਕੀਆਂ ਦਿੰਦੇ ਨੇ।
ਇਹ ਤੁਹਾਨੂੰ ਕਿਉਂ ਵਾਪਸ ਕਰ ਦਿੰਦੇ ਨੇ ਵਹੀਕਲ? ਆਮ ਲੋਕਾਂ ਨੂੰ ਜਿਹੜਾ ਜਾਂਦਾ ਉਹਨਾਂ ਨੂੰ ਕਿਉਂ ਨਹੀਂ ਦਿੰਦੇ?
ਮੈਨੂੰ ਨਹੀਂ ਵਹੀਕਲ ਵਾਪਸ ਕਰਦੇ, ਮੈਨੂੰ ਨਹੀਂ ਕਰਦੇ।
ਹਾਂ
ਮੈਂ ਇਹਨਾਂ ਨੂੰ ਕਹਿੰਦਾ ਮੇਰੇ ਦਫ਼ਤਰ ਪਹੁੰਚਾਓ, ਮੇਰੇ ਕੋਲ ਪਾਰਟੀ ਬੈਠੀ ਆ, ਤੁਹਾਡੇ ਕੋਲ ਕਿਹੜੇ ਰਾਈਟਸ ਆ?
ਹਾਂ, ਕਿਉਂ ਤੁਹਾਡੇ ਕਿਉਂ ਆਖੇ ਲੱਗ ਜਾਂਦੇ ਆ? ਤੁਸੀਂ ਤਾਂ ਨਹੀਂ ਮਿਲੇ ਕਿਤੇ?
ਡਰਦੇ ਨੇ ਨਾ ਭਾਜੀ। ਹਾਂ ਮੈਂ ਹਾਂ ਨਹੀਂ ਨਹੀਂ ਬੜੇ ਬੜੇ ਲੋਕ ਨੇ, ਠੀਕ ਆ, ਤੁਹਾਡਾ ਬਹੁਤ ਵਧੀਆ ਸਵਾਲ ਆ।
ਤੁਸੀਂ ਮਿਲੇ ਹੋ?
ਬੜੇ ਲੋਕ ਨੇ ਮੈਨੂੰ ਕਹਿੰਦੇ ਨੇ ਕਿਤੇ ਤੁਹਾਡੀ ਸੈਟਿੰਗ ਤਾਂ ਨਹੀਂ ਹੈਗੀ?
ਹਾਂ,
ਮੈਂ ਕਹਿੰਦਾ ਹਾਂਜੀ ਮੇਰੀ ਪੂਰੀ ਸੈਟਿੰਗ ਹੈ ਜੀ। ਹਾਂ ਮੇਰੀ, ਮੈਂ ਸ਼ਰੇਆਮ ਕਹਿੰਦਾ ਮੇਰੀ ਸੈਟਿੰਗ ਆ। ਮੇਰੀ ਸੈਟਿੰਗ ਪਤਾ ਕਾਹਦੀ? ਡਰ ਦੀ ਸੈਟਿੰਗ ਆ ਕਿ ਇਹ ਮੇਰੇ ਤੋਂ ਡਰਦੇ ਨੇ, ਇਹਨੂੰ ਪਤਾ ਮੈਂ ਪਰਚਾ ਕਰਾਏ ਵੀ ਹੈ ਲੋਕਾਂ ਦੇ ਪਰਚੇ।
ਅੱਛਾ, ਤੁਸੀਂ ਗੁੰਡੇ ਵੀ ਹੋ?
ਹਾਂ ਮੈਂ ਗੁੰਡਾ ਇਹਨਾਂ ਵਾ, ਅਗਰ ਇਹ ਲੋਕਾਂ ਲਈ ਗੁੰਡੇ, ਮੈਂ ਵੀ ਗੁੰਡਾ ਯਾਰ। ਅਗਰ ਕਿਸੇ ਮੇਰੇ ਗੁੰਡਾ ਬਣਨ ਨਾਲ ਇਹਨਾਂ ਦੇ ਵਾਸਤੇ, ਮੈਂ ਕਿਸੇ ਵਾਸਤੇ ਨਹੀਂ, ਮੈਂ ਅਗਰ ਇਹਨਾਂ ਵਾਸਤੇ ਗੁੰਡਾ ਬਣਨਾ ਤੁਹਾਡਾ ਕੋਈ ਭਲਾ ਹੁੰਦਾ ਸ਼ਰੀਫ ਬੰਦੇ ਦਾ, ਅਗਰ ਵਹੀਕਲ ਵਾਪਸ ਆਉਂਦਾ, ਹਾਂ ਮੈਂ ਗੁੰਡਾ ਹੀ ਯਾਰ, ਮੰਨ ਲਓ ਮੈਨੂੰ ਗੁੰਡਾ। ਅਗਰ ਇਹ ਗੁੰਡਾਗਰਦੀ ਦਸ ਦਸ ਬੰਦਿਆਂ ਨਾਲ ਕਰ ਸਕਦੇ ਤੇ ਇਕੱਲਾ ਭਰਾ ਵੀ ਕਰ ਸਕਦਾ ਤੁਹਾਡਾ।
ਸਹੀ ਗੱਲ।
ਇਹ ਮੈਨੂੰ ਕਹਿੰਦੇ ਜੀ, ਇਹ ਧਮਕੀਆਂ ਦਿੰਦੇ ਮੈਨੂੰ, ਇਹ ਮੇਰੇ ਵਾਸਤੇ ਲੂਜ਼ ਪੁਆਇੰਟ ਲੱਭਦੇ ਫਿਰਦੇ ਨੇ, ਇਹਦਾ ਤਾਂ ਕੋਈ ਲੂਜ਼ ਪੁਆਇੰਟ ਦੇ। ਉਹ ਯਾਰ ਨਾ ਸੈਂਡਵਿਚ ਪੰਜਾਬੀ ਕਾਲਾ ਵੇਚਦਾ, ਨਾ ਚਿੱਟਾ ਵੇਚਦਾ, ਨਾ ਪੀਲਾ ਵੇਚਦਾ ਯਾਰ, ਉਹਨੂੰ ਕੋਈ ਡਰ ਨਹੀਂ ਹੈਗਾ ਕਿਸੇ ਦਾ ਵੀ। ਡਰਦਾ ਸਿਰਫ ਪਰਮਾਤਮਾ ਤੋਂ, ਬਾਬੇ ਬਾਲਕ ਨਾਥ ਤੋਂ, ਠੀਕ ਆ। ਇਸ ਤੋਂ ਇਲਾਵਾ ਮੈਨੂੰ ਕੋਈ ਡਰ ਨਹੀਂ ਹੈਗਾ। ਇਹਨਾਂ ਨੂੰ ਮੈਂ ਪੂਰੀ ਨੱਥ ਪਾ ਕੇ ਰੱਖੀ ਹੋਈ ਆ, ਪਰ ਤੁਹਾਡੇ ਸਹਿਯੋਗ ਦਾ ਲੋੜ ਆ ਮੈਨੂੰ, ਤੁਹਾਡੇ ਪੂਰੇ ਸਾਥ ਦੀ ਲੋੜ ਆ ਮੈਨੂੰ, ਤੁਹਾਡੇ ਹਮਦਰਦੀ ਦੀ ਲੋੜ ਆ, ਤੁਹਾਡੀ ਐਪਰੀਸ਼ੀਏਟ, ਤੁਹਾਡੀ ਵੀਡੀਓ ਜਿੰਨੀਆਂ ਮੇਰੇ ਰਾਹੀਂ ਤੁਸੀਂ ਮੋਟਰਸਾਈਕਲ ਜਾਂ ਮੈਂ ਤੁਹਾਡਾ ਚਲਾ ਕੇ ਤਾਂ ਆਪਣੇ ਫੇਸਬੁੱਕਾਂ 'ਤੇ ਲਾਈਵ ਹੋ ਕੇ ਦੱਸਿਆ ਕਰੋ। ਤੁਹਾਡੇ ਦੱਸਣ ਨਾਲ ਲੋਕੀ ਅਵੇਅਰ ਹੁੰਦੇ ਆ, ਲੋਕਾਂ ਨੂੰ ਕਾਨੂੰਨ ਬਾਰੇ ਪਤਾ ਲੱਗਦਾ, ਲੋਕਾਂ ਨੂੰ ਇਹ ਗੁੰਡਿਆਂ ਬਾਰੇ ਪਤਾ ਲੱਗਦਾ ਕਿ ਇਹਨਾਂ ਕੋਲ ਕੋਈ ਰਾਈਟਸ ਨਹੀਂ ਹੈਗਾ ਕਿ ਤੁਹਾਡਾ ਕਿਸੇ ਤਰ੍ਹਾਂ ਦਾ ਕੋਈ ਵਹੀਕਲ ਸ਼ਰੇਆਮ ਧੱਕਾ ਨਾਲ ਕੀਤਾ ਜਾਵੇ।
ਅੱਛਾ ਸੈਂਡਵੀ ਜੀ, ਇੱਕ ਆਖਰੀ ਸਵਾਲ ਹੈ ਜਾਂਦੇ ਜਾਂਦੇ, ਵਕਤ ਇੰਨੀ ਇਜਾਜ਼ਤ ਨਹੀਂ ਦਿੰਦਾ।
ਇਹਨਾਂ ਤੋਂ ਬਚਣ ਦਾ ਇਲਾਕਾ ਮਤਲਬ ਕੀ ਸੋਲੂਸ਼ਨ ਕੀ ਹੈ? ਅਗਰ ਬਾਈ ਚਾਂਸ ਇਦਾਂ ਦੇ ਸਿਚੁਏਸ਼ਨ ਕ੍ਰੀਏਟ ਹੋ ਜਾਂਦੀ ਤਾਂ ਕੀ ਕਰਨਾ ਚਾਹੀਦਾ ਬੰਦੇ ਨੂੰ?
ਸਭ ਤੋਂ ਪਹਿਲਾਂ ਤਾਂ ਜਦੋਂ ਵੀ ਤੁਹਾਨੂੰ ਇਹੋ ਜਿਹਾ ਕੋਈ ਗੁੰਡਾ, ਗੁੰਡਾ ਹੀ ਦੁਬਾਰਾ ਕਹੂੰਗਾ, ਗੁੱਸਾ ਨਾ ਕਰਿਓ ਮੇਰੀ ਗੱਲ ਦਾ, ਗੁੰਡਾ ਕੋਈ ਤੁਹਾਨੂੰ ਰੋਡ 'ਤੇ ਰੋਕ ਕੇ ਪੁੱਛਦਾ ਕਿ ਤੁਹਾਡੀ ਕਿਸ਼ਤਾਂ ਨਹੀਂ ਆਈ ਹੈ, ਤੁਸੀਂ ਤੁਹਾਡਾ ਬਾਈਕ ਜਾਂ ਕਾਰ ਕੁਛ ਵੀ ਲੈ ਕੇ ਚੱਲਣਾ, ਹਾਂ ਠੀਕ ਆ, ਕੋਈ ਗੱਲ ਨਹੀਂ, ਦਸ ਬੰਦੇ ਖੜ੍ਹਨੇ, ਡਰਨ ਦੀ ਲੋੜ ਨਹੀਂ ਹੈਗੀ, ਨਾ ਇਹਨਾਂ ਕੋਲ ਕੋਈ ਉਹ ਹੈ, ਠੀਕ ਆ, ਕਾਨੂੰਨ ਹੈਗਾ, ਸਾਰਾ ਕੁਛ ਹੈਗਾ।
ਨਹੀਂ ਨਹੀਂ, ਅਸੀਂ ਤਾਂ ਨਹੀਂ ਕਰਦੇ।
ਸਭ ਤੋਂ ਪਹਿਲਾਂ ਇਹਨਾਂ ਕੋਲ ਮੰਗੋ I D proof bank ਦਾ ਕਿ ਤੁਸੀਂ ਸਾਡੀ ਗੱਡੀ ਖੋਹਣ ਆਏ, ਲੈ ਜਾਓ, ਅਗਰ ਕਿਸ਼ਤਾਂ ਥੋੜ੍ਹੀ ਲੈ ਜਾਓ, ਪਰ ਸਾਨੂੰ ਐਵੀਡੈਂਸ ਦਿਓ, ਤੁਹਾਡੇ ਕੋਲ ਕਿਹੜੇ ਪ੍ਰੂਫ ਨੇ, ਤੁਸੀਂ ਕਿਹੜੇ ਬੈਂਕ ਤੋਂ ਆਏ ਹੋ, ਆਈ ਸੀ ਆਈ ਤੋਂ, ਐਚ ਡੀ ਐਫ ਸੀ ਤੋਂ, I D F C ਤੋਂ, ਕਿੱਥੋਂ ਆਏ ਹੋ, ਉਹਦਾ ਆਇਡੈਂਟੀ ਪ੍ਰੂਫ ਤਾਂ ਹੁੰਦਾ ਹੀ ਆ ਬੈਂਕ ਤਾਂ।
ਹੂੰ ਬਿਲਕੁਲ ਜੀ, ਬਿਲਕੁਲ ਜੀ।
ਅਗਰ ਕੋਈ ਬੈਂਕ, ਅਗਰ ਮੈਂ ਕਿਸੇ ਕਿਸੇ ਐਚ ਡੀ ਐਫ ਸੀ ਜਾਂ ਆਈ ਸੀ ਆਈ ਤੋਂ ਕੋਈ ਚੀਜ਼ ਲਈ ਤਾਂ ਆਈ ਸੀ ਆਈ ਵਾਲਾ ਮੇਰੇ ਕੋਲ ਚੀਜ਼ ਲੈ ਵਾਪਸ ਲੈ ਸਕਦਾ ਕਿ ਇਹ ਮੂੰਹ ਚੱਕ ਕੇ ਕੋਈ ਵੀ ਆ ਜਾਊਗਾ।
ਹੂੰ
ਦੂਜਾ, ਉਹਨਾਂ ਕੋਲ ਜੀ ਸੈਕਸ਼ਨ ਨਾਈਨ ਦੇ ਆਰਡਰ ਤੁਹਾਡੇ ਕੋਲ ਕਿਹੜੇ ਨੇ? ਤੁਹਾਡੇ ਕੋਲ ਸੈਕਸ਼ਨ ਨਾਈਨ ਦੇ ਆਰਡਰ, ਕੋਰਟ ਨੇ ਤੁਹਾਨੂੰ ਕਿਹੜੇ ਰਾਈਟ ਦਿੱਤੇ ਮੇਰੇ ਕੋਲ ਜਾਂਦੇ ਹੋਏ, ਰੋਡ 'ਤੇ ਜਾਂਦੇ ਹੋਏ ਵਹੀਕਲ ਖੋਹਣ ਦੇ, ਉਹ ਰਾਈਟਸ ਦਿਖਾਓ ਸਾਡੇ ਕੋਲ, ਉਹ ਸਾਨੂੰ ਪ੍ਰੂਫ ਦਿਖਾਓ।
ਅਗਰ ਇਹ ਸਿਚੁਏਸ਼ਨ ਬੰਦਾ ਅਵੇਅਰ ਨਹੀਂ ਹੈ, ਫਿਰ ਉਹ ਅੱਗੇ ਕੀ ਕਰ ਸਕਦਾ ਕੋਈ ਕਰ?
ਤੀਜੀ, ਉਸੀ ਟਾਈਮ ਅਗਰ ਉਹ ਤੁਹਾਨੂੰ ਵਾਰ-ਵਾਰ ਤੁਹਾਨੂੰ ਧਮਕੀਆਂ ਦੇ ਰਿਹਾ ਜਾਂ ਤੁਹਾਨੂੰ ਕੁੱਟਣ ਮਾਰਨ ਦੀ ਕੋਸ਼ਿਸ਼ ਕਰ ਰਿਹਾ, ਤੁਹਾਡੇ ਕੋਲ ਵਹੀਕਲ ਖੋਹ ਕੇ ਵੀ ਲੈ ਗਿਆ, ਮੌਜੂਦਾ ਉਸੀ ਟਾਈਮ ਹੈਲਪਲਾਈਨ, ਪੁਲਿਸ ਹੈਲਪਲਾਈਨ 'ਤੇ ਫੋਨ ਕਰੋ ਕਿ ਸਰ ਮੇਰੇ ਕੋਲ ਅਣਜਾਣ ਬੰਦਾ, ਜਿਹੜਾ ਕੋਈ ਬੈਂਕ ਦਾ ਕੋਈ ਬੰਦਾ ਨਹੀਂ ਸੀ, ਮੇਰੀ ਦੋ ਜਾਂ ਚਾਰ ਕਿਸ਼ਤਾਂ ਟੁੱਟੇ ਸੀ, ਮੇਰੇ ਕੋਲ ਵਹੀਕਲ ਖੋਹ ਕੇ ਲੈ ਗਿਆ। ਉਹਦੀ ਫੋਟੋ ਖਿੱਚੋ, ਉਹਦਾ ਵੀਡੀਓ ਬਣਾਓ, ਉਹ ਵੀਡੀਓ ਬਣਾ ਕੇ ਮਾਨਯੋਗ ਅਦਾਲਤ ਦੇ ਵਿੱਚ, ਮਾਨਯੋਗ ਆਪਣੇ ਥਾਣੇ 'ਚ ਦਿਓ, ਤੁਰੰਤ ਉਹਦੇ 'ਤੇ ਕਾਰਵਾਈ ਕਰਵਾਓ। ਤੁਹਾਡੇ ਦੋ ਮਿੰਟ ਤੋਂ ਪਹਿਲਾਂ ਤੁਹਾਡੇ ਘਰੇ ਜਾ ਕੇ ਆਪਣਾ ਵਹੀਕਲ ਛੱਡ ਕੇ ਆਊਗਾ ਔਰ ਤੁਹਾਡੇ ਕੋਲ ਮਾਫੀਨਾਮਾ ਵੀ ਲਿਖਾਊਗਾ ਕਿ ਸਰ ਮੇਰੇ ਕੋਲ ਮਾਫੀ ਮਾਫ ਕਰ ਦਿਓ, ਮੇਰੇ ਕੋਲ ਗਲਤੀ ਹੋ ਗਈ। ਬਹੁਤ ਕੁਛ ਹੈ, ਰਾਈਟਸ ਹੈ, ਠੀਕ ਆ। ਪਰ ਮੈਂ ਇਹ ਵੀ ਲੋਕਾਂ ਨੂੰ ਇਤਲਾਹ ਦੇਣਾ ਚਾਹੁੰਦਾ ਕਿ ਅਗਰ ਤੁਹਾਡੀ, ਪੰਜਾਬੀ 'ਚ ਕਹੂੰਗਾ, ਗੁੱਸਾ ਨਾ ਕਰਿਓ, ਅਗਰ ਤੁਹਾਡੀ ਔਕਾਤ ਨਹੀਂ ਹੈਗੀ ਮੋਟਰਸਾਈਕਲ ਜਾਂ ਕਾਰ ਲੈਣ ਦੀ ਤਾਂ ਨਾ ਲਓ। ਅਗਰ ਗੁਆਂਢੀ ਨੇ, ਨਾਲ ਦੇ ਨੇ ਸਪਲੈਂਡਰ ਮੋਟਰਸਾਈਕਲ ਲਿਆਂਦਾ ਤੇ ਅਸੀਂ ਵੀ ਲੈਣਾ। ਅਗਰ ਸਾਡੀ ਔਕਾਤ ਸਾਈਕਲ ਦੀ ਤਾਂ ਆਪਾਂ ਸਪਲੈਂਡਰ ਲਿਆਵਾਂਗੇ, ਤੇ ਅੱਜ ਨਹੀਂ ਤੇ ਕੱਲ੍ਹ ਤਾਂ ਬੈਂਕ ਵਾਲੇ ਲੈ ਹੀ ਜਾਣਗੇ ਯਾਰ।
ਹੂੰ ਇਹ ਵੀ ਸੱਚਾਈ ਹੈ।
ਇੱਕ ਪਾਸੇ ਦੇਖੋ, ਮੈਂ ਨਹੀਂ ਗੱਲ ਕਹਿਣਾ ਚਾਹੁੰਦਾ ਉਹਨਾਂ ਦੀ ਪਰਖਦਾਰੀ ਜਾਂ ਕੋਈ, ਅਗਰ ਤੁਹਾਡੇ ਕੋਲ ਤੁਹਾਡੀ ਜੇਬ ਅਲਾਓ ਨਹੀਂ ਕਰਦੀ ਤੁਹਾਡੇ ਕੋਲ ਚੀਜ਼ ਲੈਣ ਦੇ ਵਿੱਚ, ਨਾ ਲਓ।
ਹੂੰ
ਅਗਰ ਅੱਜ ਸਾਈਕਲ ਦੀ ਔਕਾਤ ਆ, ਸਾਈਕਲ ਰੱਖੋ, ਮੋਟਰਸਾਈਕਲ ਦੀ ਔਕਾਤ ਆ, ਮੋਟਰਸਾਈਕਲ ਰੱਖੋ, ਕਾਰ ਦੀ ਔਕਾਤ ਆ, ਕਾਰ ਰੱਖੋ। ਔਰ ਘੱਟੋ ਘੱਟ ਅਗਰ ਕੋਈ ਚੀਜ਼ ਲੈਣੀ ਹੈ ਤਾਂ ਉਹਦੀ ਫਿਫਟੀ ਪਰਸੈਂਟ ਡਾਊਨ ਪੇਮੈਂਟ ਜਮ੍ਹਾਂ ਕਰਾਓ ਅਤੇ ਚੁਣਿੰਦੀਆਂ ਦਸ ਬਾਰਾਂ ਜਾਂ ਦੋ ਸਾਲ ਦਾ ਮੈਕਸੀਮਮ ਕੇਸ ਕਰਾਓ। ਕਿਉਂਕਿ ਮੈਂ ਬੜੇ ਮੈਂ ਆਪ ਪੰਦਰਾਂ ਤੋਂ ਵੀਹ ਸਾਲ ਸ਼ੋਰੂਮ ਚਲਾਇਆ ਆਪਣਾ।
ਹੂੰ
ਜਦੋਂ ਤੱਕ ਕੋਈ ਚੀਜ਼ ਲੋਕੀ ਨਵੀਂ ਨਵੀਂ ਲੈਂਦੇ ਤਾਂ ਦੋ ਚਾਰ ਛੇ ਮਹੀਨੇ ਬੜਾ ਚਾਅ ਚਾਅ ਨਾਲ ਕਿਸ਼ਤਾਂ ਦਿੰਦੇ ਆ। ਜਦੋਂ ਉਹ ਵਹੀਕਲ ਪੁਰਾਣਾ ਹੋਣਾ ਸ਼ੁਰੂ ਹੋ ਜਾਂਦਾ ਤਾਂ ਉਹਨਾਂ ਚਾਅ ਖਤਮ ਹੋ ਜਾਂਦਾ ਅਤੇ ਉਹ ਕਿਸ਼ਤਾਂ ਤੋੜਨੀਆਂ ਸ਼ੁਰੂ ਕਰ ਦਿੰਦੇ। ਬਹੁਤ ਕੇਸਿਸ ਇਹੋ ਜਿਹੇ ਵੀ ਹੁੰਦੇ ਆ, ਬਹੁਤ ਕੇਸਿਸ ਇਹੋ ਜਿਹੇ ਹੁੰਦੇ ਕਿ ਤਨਖਾਹ ਤਾਂ ਹੈਗੀ ਹੈ, ਮੁੰਡੇ ਨੂੰ ਨਵੀਂ ਜੋਬ ਲਵਾਤੀ ਦਸ ਹਜ਼ਾਰ ਰੁਪਏ 'ਤੇ ਅਤੇ ਮੋਟਰਸਾਈਕਲ ਦੀ ਪੰਜ ਹਜ਼ਾਰ ਰੁਪਏ ਦੇ ਕੇ ਮੋਟਰਸਾਈਕਲ ਲਿਆਂਦਾ ਅਤੇ ਉਹਦੀ ਕਿਸ਼ਤ ਕਰ ਲਈ ਪੈਂਤਾਲੀ ਸੌ, ਚਾਰ ਹਜ਼ਾਰ, ਪੈਂਤੀ ਸੌ ਰੁਪਇਆ, ਅਤੇ ਉਹਨੇ ਮੋਟਰਸਾਈਕਲ ਤੇਲ ਵੀ ਪਵਾਉਣਾ ਅਤੇ ਪਿੱਛੇ ਰਹਿ ਕੀ ਗਿਆ?
ਆਂਦੇ ਹੈ ਜੀ, ਆਂਦੇ ਹੈ। ਹੂੰ ਰਹਿ ਕੇ ਗਿਆ
ਉਹਨੇ ਖਾਣਾ ਵੀ ਹੈ ਅਤੇ ਬਚਦਾ ਜਦੋਂ ਦੋ ਹਜ਼ਾਰ ਰੁਪਇਆ ਤੋਂ ਕਿਸ਼ਤ ਤੋੜਨੀ ਸ਼ੁਰੂ ਕਰ ਦਿੰਦਾ। ਬਹੁਤ ਜਿਹੇ ਇਹੋ ਜਿਹੇ ਕੇਸ ਨੇ, ਪਰ ਲੋਕੀ ਵੀ ਅਵੇਅਰ ਹੋ, ਤੁਸੀਂ ਵੀ ਵੀ ਆਪਣੇ ਚਾਦਰ ਦੇ ਹਿਸਾਬ ਨਾਲ ਪੈਰ ਪਸਾਰੋ ਅਤੇ ਇੱਦਾਂ ਨਾ ਹੋਵੇ ਕਿ ਤੁਹਾਡੇ ਨਾਲ ਵੀ ਇੱਦਾਂ ਹੀ ਧੱਕਾ ਹੋਵੇ ਅਤੇ ਮੁੜ ਕੇ ਜਦੋਂ ਸਿਬਲ ਖਰਾਬ ਹੋ ਜਾਂਦਾ ਤਾਂ ਤੁਹਾਨੂੰ ਮੁੜ ਕੇ ਬੈਂਕ ਕੋਈ ਸਾਈਕਲ ਫਾਈਨਾਂਸ ਨਹੀਂ ਕਰਦੀ। ਸਾਰਿਆਂ ਨੂੰ ਜੈ ਸ਼੍ਰੀ ਰਾਮ।
ਜੀ। ਜੀ।
ਤਾਂ ਦੋਸਤੋ, ਇਸ ਸਾਡੇ ਨਾਲ ਪੰਜਾਬੀ ਅ, ਸੈਂਡਵੀ ਪੰਜਾਬੀ ਜੀ, ਜਿਹੜੇ ਰਿਕਵਰੀ ਨੂੰ ਲੈ ਕੇ ਬੜੇ ਸਰਗਰਮ ਨੇ ਲੁਧਿਆਣਾ ਸ਼ਹਿਰ ਦੇ ਵਿੱਚ। ਸਮਾਜ ਦੇ ਜਿਹੜੇ ਕੰਮ ਨੇ, ਸਮਾਜਿਕ ਕੰਮ ਹੀ ਹੈ, ਕਿਉਂਕਿ ਕਿਸੇ ਗਰੀਬ ਨਾਲ ਧੱਕਾ ਹੋ ਜਾਣਾ, ਕਿਸੇ ਨਾਲ ਕੁੱਟਮਾਰ ਕਰਕੇ ਉਹਦਾ ਵਹੀਕਲ ਖੋ ਕੇ ਲੈ ਜਾਣਾ, ਠੀਕ ਹੈ, ਇੱਕ ਪਾਸੇ ਕਿਸ਼ਤ ਨਹੀਂ ਭਰਦੇ, ਉਹ ਵੀ ਗਲਤ ਚੀਜ਼ ਹੈ, ਬੈਂਕ ਦੇ ਪੈਸੇ ਵੀ ਮੋੜਨੇ ਚਾਹੀਦੇ। ਪਰ ਹਾਂ, ਬੈਂਕ ਨੂੰ ਜਿਹੜੀ ਗੱਲ ਹੈ, ਬਿਨਾਂ ਕਿਸੇ ਆਰਡਰਸ ਤੋਂ, ਬਿਨਾਂ ਕਿਸੇ ਕਾਨੂੰਨੀ ਅ, ਉਹਨਾਂ ਦੇ ਜਿਹੜੇ ਅ, ਅਦਾਰਿਆਂ ਤੋਂ ਆਰਡਰਸ ਨਹੀਂ ਮਿਲਦੇ, ਉਹਨਾਂ ਤੋਂ ਖੋਹ ਕੁੱਟ ਇੱਦਾਂ ਕਰਨੀ ਵੀ ਨਹੀਂ ਚਾਹੀਦੀ। ਲੋਕਾਂ ਨੂੰ ਵੀ ਬੇਨਤੀ ਇਹ ਹੈ ਕਿ ਅਵੇਅਰਨੈਸ ਨਾਲ ਕੰਮ ਕਰੋ। ਸੈਂਡਵੀ ਪੰਜਾਬੀ ਨਾਲ ਤੁਸੀਂ ਕੰਟੈਕਟ ਕਰਨਾ ਚਾਹੁੰਦੇ ਹੋ, ਮੈਂ ਇਹਨਾਂ ਦਾ ਕੰਟੈਕਟ ਨੰਬਰ ਵੀ ਵਿੱਚ ਮੈਂਸ਼ਨ ਕਰ ਦੇਵਾਂਗਾ, ਇਹਨਾਂ ਦੀ ਫੇਸਬੁੱਕ ਔਰ ਇੰਸਟਾ ਆਈਡੀ ਵੀ ਵਿੱਚ ਮੈਂਸ਼ਨ ਕਰ ਦੇਵਾਂਗਾ। ਤੁਸੀਂ ਜੁੜੇ ਰਹੋ Nirpakh Post ਪੰਜਾਬੀ ਦੇ ਨਾਲ ਤੇ ਮੈਂ ਆਕਾਸ਼।